ਮੈਂ ਰਿਦਮ, ਛੋਟਾ ਨਾਮ ਮੇਰਾ ਰਾਧੂ, ਸਨ of Suraj Kumar. ਮੈਂ ਛੇਹਰਟਾ ਦਾ ਰਹਿਣ ਵਾਲਾ ਹਾਂ, ਭੱਲਾ ਕਲੋਨੀ, ਲਕਸ਼ਮੀ ਬਿਲਡਿੰਗ। ਤੇ ਮੈਂ ਕੱਲ੍ਹ ਸ਼ਰਾਬ ਪੀਤੀ ਸੀ ਤੇ ਮੈਂ ਹੋਰ ਕੋਈ ਨਸ਼ਾ ਨਹੀਂ ਕਰਦਾ ਤੇ ਛੇਹਰਟਾ ਥਾਣੇ ਵਾਲੇ ਮੈਨੂੰ ਨਸ਼ਾ ਛੁਡਾਊ ਕੇਂਦਰ ਛੱਡਣ ਜਾ ਰਹੇ ਨੇ।
ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਵਾਇਰਲ ਹੋ ਰਹੀ ਸੀ, ਜਿਸ ਵਿੱਚ ਦਰਸਾਇਆ ਜਾ ਰਿਹਾ ਸੀ ਕਿ ਇੱਕ ਨੌਜਵਾਨ ਜਿਹੜਾ ਛੇਹਰਟਾ ਚੌਂਕ ਵਿੱਚ ਨਸ਼ੇ ਦੀ ਹਾਲਤ ਵਿੱਚ ਲੇਟ ਰਿਹਾ ਵਾ। ਇਸ ਨੌਜਵਾਨ ਦੀ ਜਿਹੜੀ ਸ਼ਨਾਖਤ ਕੀਤੀ ਅਸੀਂ, ਇਸ ਦਾ ਨਾਂ ਰਿਦਮ ਉਰਫ ਰਾਧੂ ਸਨ of Suraj Singh, ਵਾਸੀ ਭੱਲਾ ਕਲੋਨੀ ਛੇਹਰਟਾ ਹੈ। ਇਸ ਦੀ ਉਮਰ ਕਰੀਬ 22 ਸਾਲ ਹੈ ਅਤੇ ਆਪਣੇ ਪਿਤਾ ਦੇ ਨਾਲ ਕੱਪੜੇ ਦੀ ਦੁਕਾਨ ਤੇ ਕੰਮ ਕਰਦਾ ਵਾ। ਵੈਰੀਫਾਈ ਕਰਨ ਤੇ ਪਾਇਆ ਗਿਆ ਕਿ ਇਸ ਨੌਜਵਾਨ ਨੇ ਠੇਕੇ ਤੋਂ ਸ਼ਰਾਬ ਲੈ ਕੇ ਪੀਤੀ ਸੀ ਤੇ ਜ਼ਿਆਦਾ ਸ਼ਰਾਬ ਪੀਣ ਕਰਕੇ ਜਿਹੜਾ ਇਹ ਉਹ ਚੌਂਕ ਵਿੱਚ ਲੇਟ ਰਿਹਾ ਸੀ, ਪਰ ਕਿਸੇ ਵੱਲੋਂ ਇਹਦੀ ਵੀਡੀਓ ਬਣਾ ਕੇ ਵਾਇਰਲ ਕਰ ਦਿੱਤੀ ਕਿ ਇਹ ਹੈਰੋਇਨ ਦਾ ਨਸ਼ਾ ਕਰਕੇ ਜਾਂ ਹੋਰ ਕੋਈ ਨਸ਼ਾ ਕਰਕੇ ਚੌਂਕ ਵਿੱਚ ਲੇਟ ਰਿਹਾ ਵਾ। ਪਰ ਹੁਣ ਵੈਰੀਫਾਈ ਕਰਨ ਤੇ ਪਾਇਆ ਗਿਆ ਕਿ ਸ਼ਰਾਬ ਦੇ ਨਸ਼ੇ ਵਿੱਚ ਇਹ ਲੇਟ ਰਿਹਾ ਸੀ। ਫਿਰ ਵੀ ਅਸੀਂ ਇਸ ਨੂੰ ਨਸ਼ਾ ਛੁਡਾਊ ਕੇਂਦਰ ਵਿੱਚ ਐਡਮਿਟ ਕਰਾ ਦਿੱਤਾ ਵਾ, ਕਿਉਂਕਿ ਸ਼ਰਾਬ ਪੀਣ ਦਾ ਆਦੀ ਆ ਤੇ ਛੋਟੀ ਉਮਰ ਹੈ ਇਹਦੀ, ਤੇ ਇਹਦਾ ਇਲਾਜ ਕਰਾ ਕੇ ਇਹਨੂੰ ਸ਼ਰਾਬ ਦੇ ਨਸ਼ੇ ਤੋਂ ਵੀ ਛੁਟਕਾਰਾ ਕਰਾਇਆ ਜਾਵੇਗਾ।